ਮੈਂ ਤੈਨੂੰ ਛੱਡਿਆਉਂਗਾ, ਤੂੰ ਰਹਿ ਜਾ।
ਬੜਾ ਚੀਕ ਕੇ ਨਾ ਬੋਲ, ਕੰਨ ਫਟ ਜਾਣ ਮੇਰੇ। ਲੈ ਹੁਣ ਬੋਲ ਲੈ।
ਆ ਹੈਗਾ।
ਦੇਖ ਲੋ, ਕਹਿੰਦਾ ਦੇਖੋ ਕੋਈ ਕਸਰ ਨਾ ਰਹਿ ਜਾਏ।
ਹਰ ਵਾਰੀ ਪਾਪਾ ਪਤਾ ਕੀ ਕਹਿੰਦੇ ਆ, ਦਸ ਪੰਦਰਾਂ ਹਜ਼ਾਰ ਰੁਪਇਆ ਲੱਗ ਗਿਆ, ਆਇਆ ਕੁਝ ਵੀ ਨਹੀਂ। ਤੁਸੀਂ ਦੱਸੋ ਹੁਣ ਆਉਣਾ ਚਾਹੀਦਾ ਸੀ ਇਹ ਨਹੀਂ ਆਉਣਾ ਚਾਹੀਦਾ ਸੀ? ਵਧੀਆ ਨਹੀਂ ਆਇਆ ਪਾਪੇ। ਸਾਡੇ ਰਿਸ਼ਤੇਦਾਰ ਨੂੰ ਅਸੀਂ ਫਲ ਵੀ ਲਿਆ ਕੇ ਦਿੱਤੇ ਆ। ਸਰਾਣੇ ਹੀ ਸਰਾਣੇ ਹੀ ਰੱਖ ਦਿੱਤੇ। ਦੀਪ ਨੂੰ ਉਹ ਫੁੱਫੜ ਮੰਜਾ ਬੜਾ ਪਸੰਦ ਆਇਆ।
ਪਹਿਲੀ ਵਾਰੀ ਤਾਂ ਮੰਜੇ ਤੇ ਪੂਰਾ ਆਇਆ ਪਸੰਦ ਆਉਣਾ ਹੀ ਸੀਗਾ ਯਾਰ।
ਹੁਣ ਤਾਂ ਤੈਨੂੰ ਵੀ
ਨਹੀਂ ਨਹੀਂ, ਰਹਿਣ ਦੇ ਮਾਮੀ, ਕੋਈ ਨਾ।
ਕੁਛ ਨਹੀਂ ਹੁੰਦਾ ਫਿਰ ਕੀ।
ਤੇ ਮੇਰੇ ਅੱਖੇ ਫੜੂਗੀ।
ਕੋਈ ਨਹੀਂ ਫਿਰ।
ਲੈ ਲਓ, ਚੱਲ ਲੈ।
ਬੁਲਾ ਲਾ, ਹੈਲੋ ਕਰਦੇ।
ਉਹ ਟਰੈਕਟਰ ਆ ਗਿਆ।
ਚਲੋ ਚਲੋ, ਉਹ ਟਰੈਕਟਰ ਆ ਗਿਆ, ਦੋਰੋਂ ਬਣਾ।
ਨੌ ਤੇ ਦੰਦੀ ਵੱਢ ਲੈਂਦੀ। ਮੇਰੇ ਤੋਂ ਮੋਟਰਸਾਈਕਲ ਤੇ ਡੋਲੀ ਫੜੀ ਨਹੀਂ ਆਉਂਦੀ, ਮੈਂ ਐਵੇਂ ਲੈ ਕੇ ਆਨੀ।
ਤੇ ਉੱਥੇ ਰੱਸੀ ਸਿੱਟੇ ਹੁੰਦੇ ਆ, ਹਰ ਵਾਰ ਹਰ ਵਾਰ ਰੱਸੀ।
ਮੰਮਾ ਮੈਨੂੰ ਲੜੀ ਜਾਂਦੇ ਆ ਵੀ ਰੱਸੀ ਲੈ ਕੇ ਆਈ ਮੇਰੀ। ਹੁਣ ਦਾ ਖੇਤ ਕਿੰਨੇ ਵੱਜ ਗਏ? ਪੰਜ ਵਜੇ ਦਾ ਖੇਤ ਗੇੜਾ ਮੇਰਾ ਹੈਗਾ ਹੈ ਪੰਜਵਾਂ। ਤੇ ਧੁੱਪੇ ਖੜਾਤਾ ਜਵਾਕ, ਕਹਿੰਦੇ ਧੁੱਪੇ ਖੜੀ ਰਹਿ। ਆ ਕੋਈ ਗੱਲ ਹੈ? ਮੈਂ ਤਾਂ ਝੋਨੇ ਵਾਲਿਆਂ ਦੀ ਚਾਹ ਲੈ ਕੇ ਆਈ ਸੀਗੀ, ਜਿਹੜੇ ਝੋਨੇ ਲਾਈ ਜਾਂਦੇ ਉਹ ਹੈ ਹੀ ਨਹੀਂ ਖੇਤ 'ਚ। ਕੰਮ ਕੀ ਹੈ ਮੇਰਾ?
ਉਹ ਫੋਟੋ ਮਾਰਨ ਲਈਆਂ ਤੇ।
ਤੁਹਾਡੀ ਹਾਸੀ ਕਾਹਤੋਂ ਨਿਕਲਦੀ ਹੈ? ਨਮਨ ਤੇ ਦੀਪ ਆਈ ਜਾਂਦੇ ਆ। ਚਲੋ ਚੱਲੀਏ। ਆ ਲੈ ਦੀਪ ਦਾਤੀ, ਖਾਲੇ ਖਾਲੇ ਤੋਂ ਘਾਹ ਵੱਢ ਦੇ। ਹਨਾ ਵੀ ਸਹੀ ਹੈ ਨਾ? ਆ ਕੱਦੂ ਕਰੇ ਵਿੱਚ ਦੀ ਲੰਘਣਾ ਪਊਗਾ। ਆ ਲੈ ਚੱਕ ਦਾਤੀ। ਹੈਲੋ, ਹਾਂਜੀ।
ਆਹ ਲੈ ਸਕੂਟਰੀ ਇਹ ਐਂ ਚੱਲੂਗੀ ਯਾਰ।
ਪਤਾ ਨਹੀਂ।
ਉਹ ਜਾਂਦਾ ਮੈਂ ਕੀ।
ਉਹ ਪਾਣੀ ਇੱਥੇ ਦੇ ਜਾ।
ਪਰਾਂ ਹੋ ਜਾ ਕਰ। ਦੀਪ ਕਹਿੰਦਾ ਇਹਦੇ ਨਾਲ ਤਾਂ ਬੰਦਾ ਭੱਜ ਕੇ ਪਹੁੰਚ ਜੇ।
ਉਹ ਮੇਰੇ ਹਿਸਾਬ ਨਾਲ ਰੁਕ ਵੀ ਗਈ।
ਤੇਲ ਤੂਲ ਬੰਦ ਹੋਣਾ ਜਾਂ ਤਾਂ।
ਪਾਣੀ ਅੱਛੀ ਆਉਂਦੀ, ਪਾਣੀ ਪੀਏ ਕਰੋ।
ਹਾਂ, ਚਾਹ ਵੀ ਪੀ ਆਏ ਅਸੀਂ।
ਜਮਾ ਨਹੀਂ ਖਾਂਦੇ
ਇੱਧਰ ਪਰਤੀਲੀ ਬੇਲੀ ਇੱਧਰ।
ਇੱਥੇ ਮਿਲੀਏ
ਹੈਲੋ ਹੁੱਲਾ।
ਇੰਨੀ ਸੰਗ
ਇਹਨੂੰ ਬਲੋ। ਹਾਂ,
ਇਹਨੂੰ ਉਹ ਕਤੂਰੇ ਕੋਲੇ ਲੈ ਕੇ ਆਉਂਦੇ ਆ, ਉਹ ਕਤੂਰੇ ਜਿਹੇ ਕੋਲੇ।
ਅੱਛਾ, ਇੰਜਨ ਕੋਲੇ।
ਹਾਂ, ਉਹ ਨਾ ਇੰਜਨ ਐਡਾ ਹੀ ਹੈ ਇੱਧਰ
ਛੋਟਾ ਹੈ ਇੰਜਨ।
ਇੰਜਨ ਨਾਮ ਰੱਖਿਆ ਜਾ
ਐਡਾ ਕੀ ਹੈ, ਐਡਾ ਕੀ ਹੈ?
ਇੰਜਨ ਦਾ ਨਾਮ ਕਤੂਰਾ ਰੱਖਿਆ।
ਇੰਜਨ ਨਾਮ ਕਤੂਰਾ ਰੱਖਿਆ।
ਕਹਿੰਦਾ ਇੰਜਨ ਰੱਖਿਆ ਕਤੂਰੇ ਦਾ ਨਾਮ।
ਪੁੱਠਾ ਬੋਲ ਗਿਆ।
ਕਤੂਰੇ ਦਾ ਇੰਜਨ ਦਾ ਨਾਮ ਕਤੂਰਾ ਰੱਖਿਆ।
ਉਹ ਇੰਜਨ ਬੜਾ ਛੋਟਾ ਹੈ।
ਉਹ ਤੇ ਕਿੰਨੇ ਇੰਜਨ ਦੀ ਨਾ
ਉਹ ਯਾਰ ਉਹ ਕਤੂਰਾ ਯਾਰ ਨਿੱਕਾ ਯਾਰ,
ਇੰਜਨ।
ਜਮਾ ਨਿੱਕਾ ਜਾ।
ਮਾਲ ਯਾਰ।
ਐਡਾ ਹੀ ਹੈ ਡੂੜ ਗਿੱਠ ਦਾ।
ਲੈ ਕੇ ਵਧੀਆ ਬੋਰ ਤੇ ਚੱਲਣ ਵਾਲਾ।
ਦੀਪ ਨੂੰ ਉਹ ਫੁੱਫੜ ਮੰਜਾ ਬੜਾ ਪਸੰਦ ਆਇਆ।
ਉਵੇਂ ਪਏ ਹੋਣੇ ਉਹਦੇ ਕੋਲ ਇੱਕ ਅੱਧਾ।
ਅੱਛਾ,
ਹਾਂ,
ਪਹਿਲੀ ਵਾਰੀ ਤਾਂ ਮੰਜੇ ਤੇ ਪੂਰਾ ਪਸੰਦ ਆਉਣਾ ਸੀਗਾ।
ਅਸੀਂ ਨਾ ਉੱਥੇ ਕਿੱਥੇ ਨਾ ਬੋਰ ਲਾਇਆ ਉਹ ਬਾਈ।
ਕਿਵੇਂ ਲੱਗਿਆ ਦੀਪ ਖੇਤ ਆਇਆ?
ਆਹੋ
ਵਧੀਆ।
ਤੈਨੂੰ ਨਹੀਂ ਪੁੱਛਿਆ।
ਚੱਲ ਆਏ ਆਏ ਉਹਦੇ ਉਹਦੇ
ਪਿੰਡ ਚ
ਅੱਛਾ
ਫੁੱਟਬਾਲ ਲੈ ਕੇ ਆਉਣੀ ਸੀ, ਨਜ਼ਾਰਾ ਆਉਣਾ ਸੀ।
ਉਹ ਜਿਹੜਾ ਖੰਭਾ ਹੈ ਨਾ, ਉਹਦੇ ਪਰਲੇ ਪਾਸੇ ਪੌੜੀ ਚੜ੍ਹਦੀ ਉਹ ਚਵਾਰੇ ਕਿੰਨੀ,
ਫੁੱਟਬਾਲ ਨਾ ਇੱਥੇ।
ਪਹਿਲੀ ਗੱਲ ਪੈਂਚਰ ਹੀ ਹੋਣੀ ਸੀ।
ਓ
ਤੇ ਉਹ ਬਹੁਤ ਚੜ੍ਹਨ ਲੱਗੀ ਇਹਨਾਂ ਦੀ ਸਰੀਰ ਭਾਰਾ
ਇੱਥੇ ਇੱਥੇ ਪੈਂਚਰ ਹੋ ਜਾਣੀ। ਇੰਨਾ ਵਧੀਆ, ਇੰਨਾ ਪੱਕਾ ਮੈਦਾਨ।
ਰੋੜੇ ਨਾਲ ਪੈਂਚਰ ਹੋ ਗਈ। ਰੋੜੇ ਨਾਲ ਪੈਂਚਰ ਜੇ ਪੈਰ।
ਨਿੱਕੇ ਨਿੱਕੇ ਹੈਗੇ ਇਧਰ ਨਾ
ਪਿਛਲੇ ਸਾਲ ਦੀ
ਸਹੀ ਗੱਲ ਆ।
ਦੇਖੀ, ਨਿੱਕਾ ਤੇ ਨਿੱਕਾ ਜਿਹਾ ਤਾਂ ਹੈਗਾ
ਇੱਕ ਤਾਂ ਵੱਢਿਆ ਜੇ ਵੱਢਿਆ ਤਾਂ ਇੱਕ ਮੇਰਾ ਵੱਢਿਆ ਪਿਆ, ਇੱਕ ਬਲਿਆ ਪਿਆ।
ਬੜਿਆ ਪਿਆ।
ਤਿੰਨ ਦਿਨਾਂ ਬਾਅਦ
ਛੋਟੇ ਹੁੰਦੇ ਆਹ ਵਾਲਾ ਪੈਰ ਬਲ ਗਿਆ ਸੀਗਾ, ਆਹ ਪੈਰ ਵੱਢਿਆ ਗਿਆ ਸੀ, ਆਹ ਪੈਰ ਟੁੱਟ ਗਿਆ ਸੀਗਾ।
ਕਹਿੰਦਾ ਮੈਂ ਤਾਂ ਕਹਿੰਦਾ ਮੈਂ ਤਾਂ ਪੈਰ ਧਰਦਾ ਸੀਗਾ, ਉਸ ਤੋਂ ਪਹਿਲਾਂ ਤਾਂ ਸੱਟ ਖਾ ਲੈਂਦਾ ਸੀ।
ਵਿਚਾਰੇ ਦੇ ਦੋ ਵਿਆਹ ਹੋਏ ਸੀਗੇ ਪਹਿਲਾਂ ਸੀ
ਹੋਰ ਕੀ ਯਾਰ,
ਆ ਹੁਣ ਵਾਲੀ ਦੇ ਹੁਣ ਫਿਰ
ਪੈਰਾਂ ਤੇ ਗਰੋ ਹੋਇਆ ਪਿਆ
ਇਹਦਾ ਅੰਗੂਠਾ ਵੱਢਿਆ ਪਿਆ,
ਜਵਾਕ ਚੱਲ ਗਏ ਦੋ।
ਕਰਮਨ ਦੀਆਂ ਬਾਹਾਂ ਤੇ।
ਪਹਿਲਾਂ ਵਾਲੇ ਦੇ ਦੋ ਮੁੰਡੇ ਇੱਕ ਕੁੜੀ ਸੀ।
ਇਹ ਵਾਲਾ ਬਲ ਗਿਆ ਸੀ, ਆਹ ਆਹ ਮੇਰਾ ਹੱਥ ਬਲ ਗਿਆ ਸੀਗਾ।
ਕੀ ਗੁਦਗੁਦੀਆ
ਆਹ ਤਾਂ ਜੀ ਕਿਹਦਾ ਲੈ ਆਇਆ?
ਬੁਲਟ।
ਉਹ ਵਾਪਦੀ ਦੀ ਕੀ ਠੀਕ ਕਰਾਉਣ ਜਾਂਦਾ ਮੈਂ ਤਾਂ ਬੜੇ ਸੁੱਕੇ ਚ ਕਰ ਲਾਂਗੇ ਕੁਛ।
ਓਕੇ ਓਕੇ। ਹਾਂ, ਸਾਡੇ ਸਾਡੇ ਇਕੱਠੇ ਲਾਇਓ ਮਿਲ ਕੇ।
ਕਿਵੇਂ ਕਿਵੇਂ ਦੀਪਾ ਦੱਸੀ?
ਹੋਰ
ਹੁਣ ਤਾਂ ਤੈਨੂੰ ਵੇ ਵਧੀਆ। ਇੱਕ ਉਹ ਪਤਾ ਨੀ ਕੀ ਖੋਡੀ ਪੱਟੀ ਆ।
ਨਹੀਂ ਸਾਡੇ ਤੋਂ ਤੇ ਕੈਪਟਨ ਸਾਹਿਬ।
ਪਲਾਨਿੰਗ ਸੀ, ਪਲਾਨਿੰਗ ਕਰਕੇ
ਪਲੈਨਿੰਗ ਸੀ, ਮੈਂ ਤੇ ਮਾਸੜ ਜੀ ਨੇ ਰਾਤ ਸੋਚਿਆ ਸੀ।
ਨਾਲ ਹੋਣਾ
ਦੀਪ ਜਿਮ ਦਾ ਕਹਿ ਰਿਹਾ, ਪਹਿਲਾਂ ਇਹਨੂੰ ਐਕਸਰਸਾਈਜ਼ ਖੇਤ ਚ ਕਰਾਈਏ।
ਇਹ।
ਤੈਨੂੰ ਲੱਗਦਾ ਪਾਪਾ ਦੀ ਪਲੈਨਿੰਗ ਤੇਰੇ ਨਾਲ ਸੀ, ਪਰ ਪਾਪਾ ਦੀ ਪਲੈਨਿੰਗ ਕੱਲੀ ਸੀਗੀ ਮੈਂ ਸਾਡੂ ਨਾਲ ਲਾ ਕੇ ਝੋਨਾ ਲਾਉਂਗਾ।
ਅਭੀ ਦੀਪ ਨੂੰ ਲੈ ਕੇ ਆਓ, ਵਿਹਲਾ ਹੈ ਤੇ ਚਾਰ ਦਿਨ ਲਵਾਵੇ ਇੱਥੇ ਮਾਸੜ ਦੇ ਨਾਲ।
ਹਾਂ।
ਉਸ ਬਹਾਨੇ ਮੈਂ ਆ ਜਾ।
ਬਾਹਰ ਪਏਗਾ ਤਾਂ ਠੰਡ ਲੱਗੂਗੀ।
ਓਹੋ ਕਰਮਣ ਨਵਣ ਰਾਤ ਇੰਨੀ ਠੰਡ ਯਾਰ,
ਅਸੀਂ ਅੱਜ ਸਵੇਰ ਰਨਿੰਗ ਵਾਸਤੇ ਗਏ, ਸਾਡੀਆਂ ਬਾਹਾਂ ਠਰ ਗਈਆਂ
ਠੰਡ।
ਮੈਂ ਕਾਂਬਾ ਚੜਦਾ ਸੀਗਾ, ਇੰਨੀ ਠੰਡ ਯਾਰ।
ਰਾਤ ਕੰਬਾ ਚੜ੍ਹਦਾ ਸਾਨੂੰ।
ਮੈਂ ਕਰਦਾ ਯਾਰ ਸਪਰੇਅ ਜੀ ਰਹਿ ਗਈ
ਉਤਾਰ ਕੇ।
ਸੱਚੀ ਰਹਿੰਦਾ
ਕਰੋ ਕਰੋ।
ਇੱਕ ਝੋਟ।
ਤੇ ਹੋਰ
ਹਾਂ, ਇਹ
ਯਕੀਨ ਹੀ ਨਹੀਂ ਆਉਂਦਾ।
ਨਾ, ਕਿਉਂਕਿ ਪਹਿਲੀ ਵਾਰੀ ਰਹਿਣ ਲੱਗੇ ਨਾ, ਹਨਾ?
ਹਾਂ, ਪਹਿਲੀ ਵਾਰੀ ਆਇਆ ਮਾਸੀ ਕੋਲੇ।
ਮੈਂ ਕਿਹਾ ਮੈਂ ਚੱਲ ਕਰਮਣ ਪੀਤਾ ਪਟਦਾ ਸੀ।
ਜੀ ਜਾਂਦੇ ਆ
ਰੋਂਦਾ ਤਾਂ ਨਹੀਂ?
ਨਾ ਮੈਂ ਤਾਂ ਰਹੂੰਗਾ ਯਾਰ, ਮੈਂ ਤਾਂ ਰਹੂੰਗਾ।
ਜਿਵੇਂ ਰੋਂਦੇ ਨੇ ਨਾ, ਕਈ ਰੋਣਾ ਹੋਣਾ ਜੀ ਇਹ ਕੱਚਾ ਜਿਹਾ ਹੁੰਦਾ ਹੁੰਦਾ।
ਕੀ ਹੋ ਗਿਆ? ਗੱਲ ਤਾਂ ਦੱਸੋ ਮੈਨੂੰ।
ਉਹੀ ਹਾਸਾ ਉਹਦਾ, ਉਹੀ ਚੈੱਕ ਕਰਦਾ ਮੈਂ, ਮੈਨੂੰ ਬੜਾ ਹਾਸਾ ਉਹਦੇ ਗੱਲ।
ਕਮਲੇ ਹੋ ਗਏ ਕਿ?
ਮੈਨੂੰ ਤਾਂ ਇਹਨਾਂ ਹਾਸਾ ਆਇਆ ਦੇਖ। ਜਦੋਂ ਡੈਡੀ ਮੁੱਕੇ ਸੀ ਉਦੋਂ ਦੀ ਗੱਲ ਹੈਗੀ ਆ, ਮੈਂ ਆਉਣਾ ਸੀਗਾ, ਟਿਊਸ਼ਨ ਸੀਗੀ ਮੇਰੀ। ਮਾਸਟਰ ਜੀ ਨੇ ਦੱਬਿਆ ਮੋਟਰਸਾਈਕਲ, ਉੱਡੇ ਹੀ ਆਏ। ਮੋਨੂ ਵੀਰਾ ਬੈਠਾ ਸੀ।
ਹਾਂ, ਤੇਰੇ ਸ਼ੂਜ਼ ਹਨਾ?
ਹਾਂ, ਇਹੋ ਜਿਹਾ ਕੁਛ ਸੀਗਾ ਤੇ ਮੋਨੂ ਵੀਰਾ ਬੈਠਾ ਸੀਗਾ ਵਿਚਾਲੇ। ਮੋਨੂ ਵੀਰਾ ਬੋਲੇ, ਉਹ ਹੋ ਹੋ, ਮੋਨੂ ਨੇ ਸੱਲੋ ਹੀ ਲਈ ਸੀ ਉੱਡੀ ਤੇ ਮੋਨੂ ਵੀਰਾ ਫੜ ਲਾ ਤੂੰ ਮੈਨੂੰ ਪਿੱਛੋਂ ਹੱਸ। ਮੋਨੂ ਨੇ ਲੋਈ ਪਾਈ ਸੀਗੀ, ਉਹ ਐ ਬੜੀ ਕਰੇ।
ਕਰਮਣਾ ਪਾਸੇ ਕਰ।
ਇਹ ਉਹ ਮੋਨੂ ਵੀਰੇ ਦਾ, ਮੋਨੂ ਦਾ ਆਨਸਰ ਤੇ ਲੱਗ ਗਿਆ ਸੀ।
ਬੜੇ ਸੋਹਣੇ ਸ਼ੂਜ਼ ਸੀਗੇ।
ਹਾਂ ਹਾਂ, ਕੀ ਲੈ ਗਿਆ
ਚੀਜੀਆਂ।
ਸੰਗ ਨਹੀਂ ਆਉਂਦੀ।
ਜਮਾ ਹੀ ਨਹੀਂ। ਇਹ ਆ ਚੈੱਕ ਕਰੋ, ਉਹ ਦੂਜੀ ਤੇ ਹੁੰਦੇ। ਇਹ ਮੈਂ ਤਾਂ ਨਹੀਂ ਲਿਆ, ਮੈਨੂੰ ਕਰਮਨ ਨੇ ਲਿਆ, ਕਰਮਨ ਨੇ ਲਿਆ।
ਮਾਸੀ ਕਹਿੰਦੇ ਆਪਾਂ ਮੰਜਾ ਹੀ ਲੈ ਚੱਲੀਏ। ਕੀ ਗਜਾ ਕਰ ਲਿਆ ਏ? ਖੱਖੜੀ।
ਉਹ ਆਟਾ ਮੰਗ ਕੇ ਲੈ ਗੋਰੀ।
ਸਾਡੇ ਰਿਸ਼ਤੇਦਾਰ ਨੂੰ ਅਸੀਂ ਫਲ ਵੀ ਲਿਆ ਕੇ ਦਿੱਤੇ, ਸਰਾਣੇ ਹੀ ਸਰਾਣੇ ਹੀ ਰੱਖ ਦਿੱਤੇ। ਤੇ ਹਾਂ ਦਾ ਸੀ ਮੰਜਾ ਵੀ ਡਾਹ ਕੇ ਰੱਖ ਰੱਖਿਆ। ਫੁੱਫੜ ਕਹਿੰਦਾ ਮੇਰੇ ਤਾਂ ਪੂਰਾ ਹੀ ਮੰਜਾ ਇੱਥੇ ਗੇੜੇ ਮਿਲਿਆ, ਮੈਂ ਤਾਂ ਨਾਲ ਹੀ ਲੈ ਕੇ ਜਾਊਂਗਾ। ਆਏ।
ਇਹਦਾ ਮੰਜਾ ਫੁੱਫੜ ਇੱਥੇ ਰਹਿ ਗਿਆ। ਹੁਣ ਵੀ ਲਾਉਂਦਾ ਰੱਬ ਨੂੰ।
ਨਹੀਂ, ਮੈਂ ਲਾਇਆ ਹੀ ਨਹੀਂ।
ਫੇਰ ਕੀ ਲਾ ਲੈਂਦਾ ਤੂੰ ਛੱਪੜ ਜਵਾਕ ਹੀ ਲਾਉਂਦੇ ਹੁੰਦੇ ਆ।
ਮੈਂ ਬਸ ਪਾਗਲ ਪਿੰਡ ਰੋੜੀ ਖਾ ਖਾ ਕੇ ਬੰਦ ਕੀਤਾ।
ਰਿਓੜੀਆਂ ਖਾ ਕੇ ਮਾਮੇ ਕੇ ਦਿਨ ਬੰਦ ਕਰਿਆ ਕਰ।
ਕੱਲ ਮਰੀ ਰਹਿੰਦਾ ਰੋਟੀ ਬਹੁਤ ਕੰਮ ਮਰਵਾ ਦੀ ਕੱਲ ਇਹ ਉਦੋਂ ਮੈਂ ਫਿਰ ਚੱਲੇ ਇਹ ਤਾਂ ਸਾਡੇ ਕੋਲੇ।
ਆ ਕੀ ਕੁਛ ਕਰ ਗਿਆ ਦੇਖੇ ਬਾਬਾ। ਇੱਕ ਪਹਿਲਵਾਨ ਸੁੱਤਾ ਪਿਆ।
ਇਹਨਾਂ ਨੀਂਦ ਆ ਗਈ ਹੈ, ਅੰਦਰ ਸਾਰੇ ਰੋਟੀ ਖਾਈ ਜਾਂਦੇ ਆ। ਰਹਿਣ ਨੂੰ ਜੀ ਕਰਦਾ?
ਰਹਿਣ ਨੂੰ ਜੀ ਕਰਦਾ ਤੇਰਾ?
ਹਾਂ।
ਕਿੰਨੇ?
ਵਾਧੂ।
ਤੂੰ ਵੀ ਸੌਂ ਜਾ, ਕਹਿ ਦਾਂਗੇ ਜਵਾਕ ਤਾਂ ਤੁਹਾਡੇ ਸੌਂ ਗਏ।
ਤੇ ਤੂੰ ਐ ਮੰਜੇ ਨੂੰ ਬਾਂਗਾ ਫੜ ਕੇ ਸੌਂਦੀ ਆ ਪੱਟੀ ਨਾਲ।
ਹੈ? ਉਧਰ ਮੂੰਹ ਕਰਕੇ ਬੋਲ, ਫਿਰ ਕਹਿਣਗੇ ਮੁੰਡਾ ਕਿਹੜਾ ਹੈ, ਦਿਖਾਈਏ ਤਾਂ ਸਹੀ।
ਆ ਗਾ ਮੁੰਡਾ।
ਆ ਗਿਆ।
ਆ ਮੁੰਡਾ ਹੈ।
ਦੇਖ ਲੋ, ਚੱਲ ਦੇਖੋ ਕੋਈ ਕਸਰ ਨਾ ਰਹਿ ਜਾ।
ਰਿਸ਼ਤਾ ਕਰਾਉਣਾ ਹੈ ਨਾ?
ਮੈਂ ਤਾਂ ਨਹੀਂ ਕਰਾਉਣਾ।
ਨਹੀਂ।
ਨਹੀਂ ਨਹੀਂ, ਇਹ ਗੱਲ ਦੱਸੀ ਨਹਾਉਣ ਵਾਲੀ।
ਮੰਮਾ ਕਹਿੰਦੇ ਨਾ ਨਮਨ ਦੀ ਫਰੈਂਡ ਹੈ ਤੇ ਨਾ ਕਰਮਨ ਦੀ ਫਰੈਂਡ ਹੈ। ਸੁਖਮਨ ਕਹਿੰਦੀ ਮੇਰੀ ਵੀ ਹੈਗੀ, ਕਹਿੰਦੀ ਮੇਰੀ ਵੀ ਫਰੈਂਡ ਹੈ। ਨਹੀਂ
ਹਰ ਵਾਰ ਆਈਂ ਕਹਿਣਾ ਉਹਨੂੰ।
ਕਿਵੇਂ?
ਕਿਵੇਂ?
ਨਾਮ ਕੀ ਹੈ ਪਾਪਾ ਦਾ?
ਛੱਡਿਆਉਂਗਾ, ਮੇਰੀ ਗੱਲ ਸੁਣ ਲੈ।
ਪੰਜ ਵੱਜ ਗਿਆ ਕਿ
ਨਹੀਂ ਯਾਰ।
ਓ ਯਾਰ, ਮੈਂ ਤੈਨੂੰ ਛੱਡਿਆ
ਨਹੀਂ।
ਨਹੀਂ ਆਉਂਦੇ ਫਿਕਰ ਫਿਕਰ।
ਮੈਂ ਤੈਨੂੰ ਛੱਡਿਆਉਂਗਾ, ਤੂੰ ਰਹਿ ਜਾ।
ਬੜਾ ਚੀਕ ਕੇ ਨਾ ਬੋਲ, ਕੰਨ ਫਟ ਜਾਣੇ ਮੇਰੇ।
ਮੈਂ ਕੀ ਤਾਂ ਨਾ ਸੁਣਦਾ ਹੋਵੇ ਤੈਨੂੰ।
ਲੈ ਹੁਣ ਬੋਲ ਲੈ।
ਹੋਰ ਫਿਰ
ਠੀਕ ਆ।
ਸਕੂਲ ਸਕਾਲ ਦੇ ਕੀ ਇਰਾਦੇ ਹੈ?
ਕੁਛ ਨਹੀਂ ਥੋੜਾ।
ਆ ਜਾ ਚੰਨੇ ਯਾਰ, ਤੜਕੇ ਉੱਠ ਜੀ।
ਤੜਕੇ
ਆ ਜਾ।
ਗਾਇਸ ਚੱਲੀਏ, ਸਾਰੇ ਗੱਡੀ 'ਚ ਬੈਠੇ ਆ।
ਤੇਰੇ ਚਾਚਾ ਕਹਿੰਦਾ ਹੋਰ ਫਿਰ, ਕਹਿੰਦਾ ਤੂੰ ਇੱਕ ਹੀ ਗੱਲ ਕਰੀ ਜਾਂਦਾ ਨਾ, ਹੋਰ ਫਿਰ, ਹੋਰ।
ਸਾਰੇ ਗੱਡੀ 'ਚ।
ਨਹੀਂ, ਇਹਨੇ ਨਹੀਂ ਜਾਣਾ।
ਹੈਂ?
ਨਹੀਂ, ਇਹਨੇ ਨਹੀਂ ਜਾਣਾ।
ਛੱਡ ਜੀ ਮੈਨੂੰ ਇੱਥੇ ਹੀ।
ਨਾਨਕਿਆਂ ਨੇ ਕੰਮ ਕਰਾ ਕਰਾ ਥਕਾਤੀ।
ਨਾਨਕਿਆਂ ਨੇ ਕੰਮ ਕਰਾ ਕਰਾ ਥਕਾ ਤੀ।
ਨਾਨਕਿਆਂ ਨੇ ਕੰਮ ਕਰਾ ਕਰਾ ਥਕਾਤੀ।
ਬੜਾ ਕੰਮ ਕਰਾਇਆ।
ਆ ਫਿਰ ਤਾਂ ਕਹਿੰਦਾ ਨਹੀਂ ਕਰਦਾ ਜਾਣ। ਆ ਜੇ ਤੁਸੀਂ ਰਾਤ ਲਾ ਕੇ ਆਇਓ ਹੁਣ ਚੰਗਾ। ਨਹੀਂ ਆਉਣਗੇ ਫਿਰ। ਆਹ ਤਾਂ ਲਾਉਂਦੇ ਨਹੀਂ ਵੇਖ। ਆਹੋ, ਅੱਧੀ ਰਾਤ ਦਸ ਵਜੇ ਦਾ ਟਾਈਮ, ਰਿਸ਼ਤੇਦਾਰ ਧੱਕੇ ਨਾਲ ਭੱਜੇ ਜਾਂਦੇ ਆ।
ਆਵਾਂਗੇ ਅਸੀਂ ਹੁਣ ਰਾਤ ਭਾਜੀ ਆ। ਬਾਏ।
ਇੰਨੀ ਰਾਤ ਨੂੰ ਆਏ ਸੀ ਤੁਸੀਂ, ਇੰਨੀ ਰਾਤ ਨੂੰ ਹੀ ਜਾਈ ਜਾਂਦੇ ਹੋ? ਹੈਂ?
ਮੈਂ ਕੈਨੇਡਾ ਚੱਲਿਆ।
ਕਹਿੰਦਾ ਮੈਂ ਕੈਨੇਡਾ ਚੱਲਿਆ। ਕਿੱਧਰ ਜਾਣਾ ਤੂੰ?
ਗੱਡੀ ਤੇ।
ਕਿਹੜੇ ਪਿੰਡ?
ਆ।
ਇਹ ਕੀ ਹੈ, ਬੈਟਰੀ ਬੌਂਡਰੀ ਦੀ ਇੱਕ ਘਰ ਆਵਾਜ਼ ਹੀ ਨਹੀਂ ਕਰਦੀ।
ਕਈ ਹੁੰਦੀਆਂ ਨੇ ਸਾਈਕਲਾਂ ਟੰਗੀਆਂ
ਸੋਹਣੀ ਹੈ ਨਾ।
ਪੈਟਰੋਲ ਤੇ।
ਇਹ ਨਹੀਂ ਪਤਾ ਕਿਹੜੇ ਲੱਤਾਂ 'ਚ ਮਾਰੇ ਠੋਕ।
Good night, bye.
ਹਾਂ।
Take care, bye. ਗਏ
ਚੱਲ ਹੁਣ ਤੂੰ ਵੀ ਜਾ।
ਨਾ।
ਕਿੱਧਰ ਆਈ ਜਾਂਦੇ ਰਿਸ਼ਤੇਦਾਰ ਜੀ? ਤੁਹਾਨੂੰ ਤਾਂ ਭੇਜਿਆ ਸੀ।
ਮੇਰਾ ਫੋਨ ਹੀ ਚੱਕੀ ਜਾਂਦੀ ਉਧਰ। ਮੈਂ ਲੈ ਕੇ ਆਉਂਦੀ ਸੀ ਪਹਿਲਾਂ, ਫਿਰ ਮੈਂ ਤੇ ਉੱਥੇ
ਇੱਥੇ ਪਾ ਲਾ ਲਾਉਂਦੀ ਹੈ ਮਾਮਾ ਧੀ ਦੀ ਭੈਣ ਜੀ ਨੂੰ ਮੇਰੇ ਜੀਜਾ ਵੀ ਛੱਡ ਕੇ ਆਉਂਦਾ ਤੇ ਮੇਰਾ ਭਰਾ ਵੀ ਛੱਡ।
ਭਰਾ ਵੀ ਛੱਡ ਉਧਰ ਭਰਾ ਲੈ ਕੇ ਵੀ ਆਉਂਦਾ ਤੇ ਛੱਡ ਕੇ ਵੀ ਆਉਂਦਾ।
ਹੋਰ ਕੀ।
ਬੜੀ ਯੰਮੀ ਆ, ਮਿੱਠੀ ਆ।
ਮੈਂ ਤਾਂ ਅੱਖਾਂ ਵਿੱਚੋਂ
ਆ ਖਾ ਲਾ ਚੱਲ। ਆ ਖਾ ਲਾ।
ਇੱਧਰ ਜਾ ਕੇ ਨੂਰ।
ਨਹੀਂ ਖਾਣਾ, ਨਹੀਂ ਖਾਣਾ, ਦੇ ਦੇ। ਇਹ ਤਾਂ ਸਾਡਾ ਹੈ।
ਖਾਊਂਗਾ, ਖਾਣਾ ਡੋਲ ਕੇ ਖਾਊਂਗਾ। ਆ ਚਾਹ ਕਿਹਦੀ ਹੈ?
ਮੇਰੀ। ਆ ਜੀ ਦੇ ਲੈ ਮਾਰਦੀ।
ਜੀ ਮਾਰਦੀ। ਮੈਗੀ ਮੁੱਗੀ ਖਾ ਲੈਂਦੀ ਤਾਂ ਉਹ ਬਣਾ ਦਿੰਦੀ ਪਈ।
ਇਹਨੇ ਇਹਨੇ ਬੁਲਾਏ।
ਆਹ ਲੈ ਕੇ ਜਾ। ਖਾਣਾ ਤਾਂ ਇੱਕ ਵੀ ਨਹੀਂ।
ਬਾਏ ਵੀਰੇ।
ਲੈ ਸੈਂਡਲ ਪਾਉਣਾ ਇੱਧਰੋਂ। ਲੈ ਖਾਣੀ ਤਾਂ ਤੂੰ ਪੁੱਤ ਇੱਕ ਵੀ ਨਹੀਂ।
ਕੀ?
ਉਹ ਵੀ ਲੈ ਕੇ ਆਣੀ ਤੇ ਆ ਵੀ ਲੈ ਕੇ ਆਣੀ।
ਆਹ।
ਲੈ ਜਾ।
ਖਾਂਦੀ ਨਹੀਂ, ਉਹ ਹੀ ਖਿਲਾ।
ਕੁਛ ਨਹੀਂ ਹੁੰਦਾ, ਫਿਰ ਕੀ ਹੈ, ਮੈਨੂੰ ਲਿਫਾਫੇ ਚ ਪਾ ਦੇ।
ਫੜ ਲਗਾ ਉਸਨੇ ਹੱਥ 'ਚ।
ਦੇ ਦੇ ਯਾਰ, ਇੱਕ ਤਾਂ ਦੇ ਦੇ।
ਉਹ ਵੇਖੋ ਜਾਣਾ। ਉਹ ਵੇਖ ਮਾਸੀ ਫੋਨ ਤੇ ਵੀਡੀਓ ਬਣਾਈ ਜਾਂਦੀ।
ਲੈ ਪਾਈ ਇਹਦੇ ਚ।
ਨਹੀਂ, ਆ ਨਹੀਂ ਕਹਿੰਦੀ ਸੀ, ਕੁੜੀਆਂ ਜੀ ਕਹਿੰਦੀ ਸੀ ਲੈ ਕੇ ਦੋ। ਨਹੀਂ ਨਹੀਂ, ਰਹਿਣ ਦੇ ਮਾਮੀ।
ਕੁਛ ਨਹੀਂ ਹੁੰਦਾ, ਫਿਰ ਕੀ
ਤੇ ਮੇਰੇ ਅੱਖੇ ਲੈ ਲਓ, ਚੱਲ ਲੈ ਲਓ, ਲੈ ਲਓ।
ਫੜ ਕੋਈ ਨਹੀਂ, ਫਿਰ ਕੀ ਹੈ।
ਆਪਾਂ ਚੀਜ਼ੀ ਲਵਾਂਗੇ ਲੈ ਲਾ।
ਚੀਜ਼ੀ ਲੈ ਲਈ, ਚੀਜ਼ੀ। ਦੱਸ ਕੇ ਹੁਣ ਸੂਟ ਬਣਾ ਲੈਂਦੇ, ਬੜੇ ਚਿਰ ਬਾਅਦ ਆਈ ਹਾਂ।
ਮਾਸੀ ਕਹਿੰਦੀ ਬਾਈ ਕਰ ਦੇ, ਬਾਈ ਤਾਂ ਕਰ ਦੇ ਫਿਰ ਆ ਛੱਡ।
ਬਾਏ।
ਹੁਣ ਬਾਈ ਕਰ ਪਹਿਲਾਂ।
ਬਾਏ। ਵਾਓ।
ਬਾਈ ਬਾਈ ਕਰ।
ਕਿਵੇਂ ਸੀ?
ਚੱਲ ਮਾਸੀ ਨੂੰ ਮਿਲ ਲੈ ਫਿਰ।
ਮਿਲ।
ਬਾਏ।
ਪੋਲੀ ਜਮਾਂ ਹੀ ਬਾਣੀ ਆ ਨਾ।
ਜਿਵੇਂ ਉਹ ਕਹਿੰਦੀ ਮੈਂ ਪੈਰ ਜਿਹਾ ਨੂੰ ਕੀ ਕਹਿੰਦੇ ਨੇ, ਪੈਡੀ ਕੇਅਰ ਕੇ ਕੀ, ਸੁਮਨ ਕਰਾ ਕੇ ਲਿਆਈ ਤੇ ਉਹਨੂੰ ਕਹਿੰਦੀ ਮੇਰੇ ਇੱਕ ਬੱਠਲ ਚ ਪਾ ਕੇ ਧੋ ਦੇ, ਮੂੰਹ ਕਰਾ ਕੇ ਲਿਆਉਣ ਦਾ ਸੀ ਪੈਡੀ ਕੇਅਰ।
ਬਾਏ।
ਮੈਂ ਦੱਸ ਦਿੰਦਾ।
ਕਿੱਧਰ ਜਾਣਾ?
ਤੇ ਜਾਣਾ ਕੀ?
ਇਹਦਾ ਰਾਹ ਦੇਖ ਲਓ।
ਕਰਨੀ ਵਾਲਾ ਉਹ ਤੇ ਜਾਏਗਾ ਤਾਂ ਫੇਰ ਵੀ ਤੂੰ ਮਿਲੀ ਸੋਹਣੇ ਕੇ ਕੋਠੀ ਕੋਲ ਦੀ ਫੇਰ ਕਿਹੜਾ।
ਚੰਗਾ ਮੇਲਾ ਫਿਰ ਜਾਣੇ, ਫੇਰ ਜਾਣਾ।
ਇੱਧਰ ਬਾਈ ਮੁੜ ਕੇ ਵਿੱਚ ਵੜਦੀ।
ਹੱਸ ਵੀ ਓਏ, ਜਾਂਦਾ ਜਾਂਦਾ ਹੱਸ ਪਿਆ। ਕਰਾਉਣਾ ਜ਼ਰੂਰੀ ਹੈ।
ਹਾਂ, ਵੀ ਉਹ ਫਿਰ ਵੇਖ ਲੈਂਦੇ ਨਾ ਖੂਨ ਦੀ ਕਮੀ ਹੈ ਕਿ ਕਿਵੇਂ, ਕੋਈ ਟੈਸਟ।
ਕਈ ਵਾਰ ਕੋਈ ਕਮੀ ਕੁਮੀ ਆਈ ਜਾਂਦੀ ਹੁੰਦੀ ਹੈ। ਇਹਨਾਂ ਦੀ ਕੁੜੀ
ਰਹਿ ਗਿਆ ਮੋਢਾ ਪੁਲਿਸ ਵਾਲਾ।
ਕੱਲ ਨੂੰ ਜਾਉਂਗੇ।
ਤੇ ਕਦੇ ਉਧਰ ਨਹੀਂ।
ਚੰਗਾ ਮਾਮਾ, ਫਿਰ ਬੁਲਾ ਲਾ, ਹੈਲੋ ਕਰਦੇ।
ਉਹ ਟਰੈਕਟਰ ਆ ਗਿਆ। ਚਲੋ ਚਲੋ, ਉਹ ਟਰੈਕਟਰ ਆ ਗਿਆ, ਦੋਰੋਂ ਬਣਾ।
ਨੌ ਤੇ ਦੰਦੀ ਵੱਢ ਲੈਂਦੀ।
ਲਿਆ, ਫੜ ਲਿਆ, ਫੜ ਲਿਆ।
ਇਹਦਾ ਸ਼ੀਸ਼ਾ ਬੰਦ ਨਹੀਂ ਕਰਿਆ।
ਗਲਤ ਨਹੀਂ, ਥੋੜੀ ਉੱਤੇ ਬਸ।
ਕਿਵੇਂ ਹੋ?
ਮੈਂ ਸੁਗਰ ਸਾਗਰ ਕੇ ਆਈ।
ਹੈਂ, ਕਿਵੇਂ ਹੋ? ਹੋਰ ਨੀਂਦ ਆਉਂਦੀ ਹੈ? ਮਸਾਂ ਇੰਨੇ ਸੁੱਤੇ ਹੋਣਗੇ ਨਾ। ਹੁਣ ਪਾਪਾ ਬਿਮਾਰ ਹੋ ਗਏ, ਪਾਪਾ ਨੇ ਇੱਕ ਵੀ ਟੈਸਟ ਨਹੀਂ ਕਰਾਉਣਾ। ਆਈ ਵਾਰੀ ਨਾ ਗਾਲੋ ਗਾਲੀ ਹੋ ਕੇ ਫਿਰ ਪਾਪਾ ਦੇ ਟੈਸਟ ਹੁੰਦੇ ਆ, ਮੰਮਾ ਮਾਮਾ ਜੀ ਨੂੰ ਫੋਨ ਕਰਦੇ ਆ, ਫਿਰ ਜਾ ਕੇ ਟੈਸਟ ਹੁੰਦੇ ਆ ਤੇ ਫਿਰ ਫਿਰ ਗਾਲਾਂ ਮਿਲਦੀਆਂ। ਹਰ ਵਾਰੀ ਪਾਪਾ ਪਤਾ ਕੀ ਕਹਿ ਦਿੰਦੇ ਆ, ਦਸ ਪੰਦਰਾਂ ਹਜ਼ਾਰ ਰੁਪਇਆ ਲੱਗ ਗਿਆ, ਆਇਆ ਕੁਛ ਵੀ ਨਹੀਂ। ਤੁਸੀਂ ਦੱਸੋ ਹੁਣ ਆਉਣਾ ਚਾਹੀਦਾ ਸੀ ਇਹ ਨਹੀਂ ਆਉਣਾ ਚਾਹੀਦਾ ਸੀ? ਵਧੀਆ ਨਹੀਂ ਆਇਆ। ਪਾਪੇ
ਭੂਤਾਂ ਵਾਂਗੂ ਹੀ ਫਿਰਦੀ ਆ।
ਕੀ ਆ?
ਕੋਠੇ ਤੇ ਮੰਜੇ ਡਾਲ ਗਏ।
ਹਾਂਜੀ।